ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਆਸ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਆਪਣੀਆਂ ਭੈਣਾਂ ਵਾਸਤੇ ਕੋਈ ਵੀ ਸੂਟ ਦੀ ਕਲੈਕਸ਼ਨ ਨਹੀਂ ਲੈ ਕੇ ਆਈ। ਅੱਜ ਮੈਂ ਇੱਕ ਡਿਫਰੈਂਟ ਟਾਈਪ ਦੀ ਵੀਡੀਓ ਲੈ ਕੇ ਆਈ ਹਾਂ, ਜਦ ਕਿ ਮੇਰਾ ਚੈਨਲ ਜਿਹੜਾ ਮੈਂ ਬਣਾਇਆ ਆ, ਉਹ ਸੂਟਾਂ ਵਾਸਤੇ ਬਣਾਇਆ ਸੀਗਾ, ਪਰ ਜਿਹੜੀ ਮੈਂ ਅੱਜ ਵੀਡੀਓ ਲੈ ਕੇ ਆਈ ਹਾਂ, ਉਹ ਸੂਟਾਂ ਨਾਲੋਂ ਹਟ ਕੇ ਆ। ਦੇਖੋ, ਮੈਂ ਜਿਹੜੀ ਵੀਡੀਓ ਲੈ ਕੇ ਆਈ ਹਾਂ, ਮੈਂ ਲੈ ਕੇ ਆਈ ਹਾਂ ਅੱਜ ਆਪਣੀ ਭੈਣਾਂ ਵਾਸਤੇ, ਜੋ ਮੈਂ ਆਪਣੇ ਆਪ ਨਾਲ, ਆਪਣੇ ਆਪ ਵਾਸਤੇ ਵੀ ਕਹਿ ਸਕਦੇ ਹੋ ਕਿ ਜਿਵੇਂ ਆਪਾਂ ਜਿਹੜੀਆਂ ਲੇਡੀਜ਼ ਹੁੰਦੀਆਂ ਨੇ, ਆਫਟਰ ਮੈਰਿਜ ਕਹਿ ਲਓ ਜਾਂ ਆਪਣੇ ਜਦੋਂ ਬੱਚੇ ਹੋ ਜਾਂਦੇ ਨੇ ਉਸ ਤੋਂ ਬਾਅਦ, ਐਂਡ ਸਪੈਸ਼ਲ ਜਦੋਂ ਆਫਟਰ 40, 40 ਸਾਲ ਬਾਅਦ ਜੋ ਆਪਾਂ ਨੂੰ ਆਪਣੀ ਹੈਲਥ ਇਸ਼ੂਜ਼ ਸਟਾਰਟ ਹੁੰਦੇ ਨੇ, ਤੇ ਉਹਦੇ ਵਾਸਤੇ ਸਾਨੂੰ ਜਿਹੜਾ ਆ ਜ਼ਿਆਦਾਤਰ ਆਪਾਂ ਬਹੁਤ ਕਨਫਿਊਜ਼ ਰਹਿੰਦੇ ਹਾਂ ਕਿ ਸਾਨੂੰ ਹੋ ਕੀ ਗਿਆ, ਕਿ ਸਾਡੇ 'ਚ ਇੰਨੀਆਂ ਜਿਹੜਾ ਅਸੀਂ ਇੰਨੀ ਕਮਜ਼ੋਰੀ ਕਿਉਂ ਫੀਲ ਕਰ ਰਹੇ ਹਾਂ, ਅਸੀਂ ਇੰਨਾ ਥੱਕਿਆ ਥੱਕਿਆ ਕਿਉਂ ਫੀਲ ਕਰ ਰਹੇ ਹਾਂ, ਅਸੀਂ ਥੋੜ੍ਹਾ ਜਿਹਾ ਵੀ ਕੰਮ ਕਰਦੇ ਹਾਂ ਤਾਂ ਅਸੀਂ ਥੱਕ ਜਾਂਦੇ ਹਾਂ। ਤੇ ਇਹ ਚੀਜ਼ ਮੇਰੇ ਨਾਲ ਵੀ ਹੋਈ ਔਰ ਕਾਫੀ ਟਾਈਮ ਤੱਕ ਹੋਈ ਔਰ ਬਹੁਤ ਸਾਰੇ ਡਾਕਟਰਸ ਦੇ ਕੋਲ ਮੈਂ ਗਈ, ਕਿਸੇ ਨੇ ਕੋਈ ਟੈਸਟ ਲਿਖਤੇ, ਕਿਸੇ ਨੇ ਕੋਈ ਟੈਸਟ ਲਿਖਤੇ, ਐਂਡ ਡੈਫੀਨੇਟਲੀ ਕੁਛ ਨਾ ਕੁਛ ਟੈਸਟ ਵਿੱਚ ਆਉਂਦਾ ਆ ਕਿ ਕੁਛ ਨਾ ਕੁਛ ਤੁਹਾਡੇ ਵਿਟਾਮਿਨਸ ਘੱਟ ਹੁੰਦੇ ਨੇ, ਤੁਹਾਡਾ ਖੂਨ ਘੱਟ ਹੁੰਦਾ ਆ, ਕਈ ਚੀਜ਼ਾਂ ਹੁੰਦੀਆਂ ਨੇ। ਪਰ ਉਹਨਾਂ ਦਾ ਇੱਕ ਰੀਜ਼ਨ ਹੁੰਦਾ ਹੈ ਕਿ ਜਦੋਂ ਅਸੀਂ ਆਪਣੇ ਆਪ ਵੱਲ ਧਿਆਨ ਨਹੀਂ ਦਿੰਦੇ, ਅਸੀਂ ਪਰਿਵਾਰ ਨੂੰ ਸੰਭਾਲਦੇ ਸੰਭਾਲਦੇ ਆਪਣੇ ਆਪ ਨੂੰ ਅਸੀਂ ਭੁੱਲ ਜਾਂਦੇ ਹਾਂ, ਜੋ ਕਿ ਸਾਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਉਸ ਟਾਈਮ ਸਾਨੂੰ ਆਪਣਾ ਜਿਹੜਾ ਪਰਿਵਾਰ ਆ, ਉਹੀ ਸਭ ਕੁਛ ਲੱਗਦਾ ਆ। ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਜੇ ਅੱਗੇ ਆਉਣ ਵਾਲੇ ਸਮੇਂ 'ਚ ਅਸੀਂ ਆਪਣਾ ਆਪ ਠੀਕ ਨਹੀਂ ਰੱਖਾਂਗੇ ਤੇ ਅਸੀਂ ਆਪਣੇ ਪਰਿਵਾਰ ਨੂੰ ਕਿਵੇਂ ਸੰਭਾਲਾਂਗੇ। ਸੋ ਚੀਜ਼ਾਂ ਜਦੋਂ ਸਾਡੇ ਨਾਲ ਹੁੰਦੀਆਂ ਨੇ, ਅਸੀਂ ਫਿਰ ਜਦੋਂ ਉਹਨਾਂ ਨੂੰ ਠੀਕ ਕਰਨ ਵਾਸਤੇ ਔਰ ਮਤਲਬ ਤੁਸੀਂ ਕੁਛ ਨਾ ਕੁਛ ਤਜਰਬੇ ਕਰਦੇ ਹੋ, ਟਰਾਈ ਕਰਦੇ ਹੋ, ਤੇ ਜਦੋਂ ਤੁਹਾਨੂੰ ਪਤਾ ਲੱਗਦਾ ਕਿ ਐਕਚੁਅਲ 'ਚ ਤੁਹਾਡੀ ਬਾਡੀ ਨੂੰ ਕੀ ਨੀਡ ਆ, ਹੈ ਨਾ, ਤਾਂ ਫਿਰ ਤੁਹਾਨੂੰ ਜਿਹੜਾ ਆ ਉਹ ਚੀਜ਼ਾਂ ਜਿਹੜੀਆਂ ਵਾ ਨਾ, ਤੁਸੀਂ ਆਪਣੀ ਪ੍ਰੋਬਲਮਸ ਤੋਂ ਬਚ ਜਾਂਦੇ ਹੋ। ਤੇ ਇਸੇ ਤਰ੍ਹਾਂ ਮੈਨੂੰ ਮਹਿਸੂਸ ਹੋਇਆ ਕਿ ਜੋ ਮੇਰੇ ਨਾਲ, ਜੋ ਮੈਂ ਆਪਣੇ ਆਪ ਤੇ ਟਰਾਈ ਕਰਕੇ ਆਪਣੇ ਆਪ ਨੂੰ ਠੀਕ ਫੀਲ ਕਰ ਰਹੀ ਹਾਂ, ਮੈਂ ਐਕਟਿਵ ਫੀਲ ਕਰ ਰਹੀ ਹਾਂ, ਮੈਂ ਵਧੀਆ ਫੀਲ ਕਰ ਰਹੀ ਹਾਂ, ਮੈਂ ਸਾਰਾ ਦਿਨ ਕੰਮ ਕਰਦੀ ਹਾਂ, ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਮੈਨੂੰ ਬਹੁਤ ਅੱਛਾ ਫੀਲ ਹੁੰਦਾ। ਮੈਂ ਸੋਚਿਆ ਕਿਉਂ ਨਾ ਮੈਂ ਆਪਣੀਆਂ ਭੈਣਾਂ ਦੀ, ਇੱਕ ਮੇਰੇ ਕੋਲ YouTube ਦਾ ਜ਼ਰੀਆ ਆ, ਇੱਕ ਮੇਰੇ ਕੋਲ ਪਲੇਟਫਾਰਮ ਆ ਕਿ ਜਿਹੜੀਆਂ ਵੀ ਭੈਣਾਂ ਮੇਰੀ ਵੀਡੀਓਜ਼ ਵੇਖਦੀਆਂ ਨੇ, ਉਹਨਾਂ ਦੀ ਇਹ ਵੀ ਇੱਕ ਹੈਲਪ ਹੁੰਦੀ ਆ ਕਿ ਆਪਾਂ ਉਹਨਾਂ ਨੂੰ ਕੁਛ ਨਾ ਕੁਛ ਚੰਗਾ ਸੁਜੈਸਟ ਕਰੀਏ। ਹੋ ਸਕਦਾ ਕਿ ਬਹੁਤ ਸਾਰੀਆਂ ਭੈਣਾਂ ਨੂੰ ਮੇਰੇ ਨਾਲੋਂ ਜ਼ਿਆਦਾ ਨੌਲੇਜ ਹੋਏ, ਬਟ ਫਿਰ ਵੀ ਕਈ ਭੈਣਾਂ ਆਪਾਂ ਘਰ 'ਚ ਬੈਠੀਆਂ ਆਪਾਂ ਨਹੀਂ ਸਮਝ ਪਾਉਂਦੀਆਂ ਕਿ ਸਾਨੂੰ ਕੀ ਜ਼ਰੂਰਤ ਆ। ਤੇ ਇਹੀ ਮੈਂ ਹੁਣ ਇਹ ਸੋਚਿਆ ਹੈ ਕਿ ਅਗਰ ਮੇਰੀ ਇਸ ਵੀਡੀਓ ਨੂੰ ਤੁਸੀਂ ਪਿਆਰ ਦਿਓਗੇ, ਮਤਲਬ ਸਪੋਰਟ ਕਰੋਗੇ, ਅਗਰ ਮੇਰੀ ਵੀਡੀਓ ਤੁਸੀਂ ਅੱਛੀ ਲੱਗੀ, ਤੇ ਮੈਂ ਜ਼ਰੂਰ ਹਰ ਰੋਜ਼ ਸ਼ਾਮ ਨੂੰ 7 ਤੋਂ ਲੈ ਕੇ 8 ਵਜੇ ਦੇ ਵਿੱਚ ਵਿੱਚ ਕੋਈ ਨਾ ਕੋਈ ਵਧੀਆ ਹੈਲਦੀ ਰੈਸਿਪੀ ਤੁਹਾਡੇ ਲਈ ਸ਼ੇਅਰ ਕਰਾਂਗੀ। ਔਰ ਤੁਸੀਂ ਉਹ ਜਿਵੇਂ ਆਪਣੀ ਰੈਸਿਪੀ ਉਹ ਡਿਨਰ ਦੀ ਹੋ ਸਕਦੀ ਆ, ਲੰਚ ਦੀ ਹੋ ਸਕਦੀ ਆ ਤੇ ਬ੍ਰੇਕਫਾਸਟ ਦੀ ਹੋ ਸਕਦੀ ਆ, ਠੀਕ ਆ ਜੀ। ਕੋਈ ਵੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਔਰ ਉਹ ਰੈਸਪੀ ਬਹੁਤ ਹੀ ਤੁਹਾਡੀ ਬਾਡੀ ਲਈ ਵਧੀਆ ਹੋਏਗੀ। ਔਰ ਮੈਂ ਹੁਣ ਤੁਹਾਡੇ ਨਾਲ ਇੱਕ ਰੈਸਪੀ ਸ਼ੇਅਰ ਕਰਦੀ ਹਾਂ। ਇਹ ਰੈਸਪੀ ਆ ਬ੍ਰੇਕਫਾਸਟ ਦੀ। ਤੇ ਚਲੋ ਚੱਲਦੇ ਹਾਂ ਆਪਾਂ ਕਿਚਨ ਦੇ ਵਿੱਚ ਤੇ ਮੈਂ ਤੁਹਾਡੇ ਨਾਲ ਆਪਣੀ ਰੈਸਪੀ ਸ਼ੇਅਰ ਕਰਦੀ ਹਾਂ। ਹਾਂਜੀ, ਆਪਾਂ ਕਿਚਨ 'ਚ ਆ ਗਏ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਾਂ ਓਟਸ ਲਏ ਨੇ, ਠੀਕ ਆ ਜੀ। ਓਟਸ ਲਏ ਨੇ ਆਪਾਂ, ਫੁੱਲ ਮਖਾਨੇ ਲਏ ਨੇ ਆਪਾਂ, ਮਿਕਸ ਸੀਡਸ ਲਏ ਨੇ ਆਪਾਂ, ਹਨੀ ਲਿਆ ਹੈ, ਠੀਕ ਆ ਜੀ, ਸ਼ਹਿਦ ਲਿਆ ਹੈ ਔਰ ਇੱਕ ਗਲਾਸ ਦੁੱਧ ਦਾ ਲਿਆ ਹੈ, ਠੀਕ ਆ ਜੀ। ਇਹ ਚੀਜ਼ਾਂ ਆਪਾਂ ਲੈਣੀਆਂ ਨੇ। ਇਹ ਜਿਹੜੇ ਆਪਾਂ ਸੀਡਸ ਲਏ ਨੇ, ਸਾਰੇ ਮਿਕਸ ਨੇ ਜੀ, ਵਿੱਚ ਬਦਾਮ ਵੀ ਨੇ, ਕਾਜੂ ਵੀ ਨੇ, ਖਰਬੂਜੇ ਦੇ ਸੀਡਸ ਨੇ, ਤਿਲ ਨੇ, ਅਲਸੀ ਦੇ ਸੀਡਸ ਨੇ ਤੇ ਇਹਦੇ 'ਚ ਆਪਾਂ ਥੋੜ੍ਹੀ ਜਿਹੀ ਕਾਲੀ ਸੌਗੀ ਵੀ ਪਾਈ ਹੋਈ ਆ, ਠੀਕ ਹੈ, ਥੋੜ੍ਹੀ ਜਿਹੀ ਸੁੱਕੀ ਚੈਰੀ ਵੀ ਪਾਈ ਹੈ। ਹੁਣ ਆਪਾਂ ਕੜਾਈ ਲਵਾਂਗੇ ਜੀ, ਇੱਕ ਕੜਾਈ ਜਾਂ ਪੈਨ ਕੁਛ ਵੀ ਤੁਸੀਂ ਲੈ ਸਕਦੇ ਹੋ ਆਪਣੇ ਅਕੋਰਡਿੰਗਲੀ। ਇਹਨੂੰ ਆਪਾਂ ਗਰਮ ਕਰ ਲਿਆ ਆ। ਇਹਦੇ ਵਿੱਚ ਆਪਾਂ ਹੁਣ ਓਟਸ ਪਾਏ ਨੇ ਤੇ ਨਾਲ ਆਪਾਂ ਫੁੱਲ ਮਖਾਣੇ ਪਾਏ ਨੇ, ਠੀਕ ਆ ਜੀ। ਇਹਨੂੰ ਚੰਗੀ ਤਰ੍ਹਾਂ ਆਪਾਂ ਰੋਸਟ ਕਰ ਲੈਣਾ ਆ, ਠੀਕ ਆ। ਇਹਨੂੰ ਬੜੀ ਚੰਗੀ ਤਰ੍ਹਾਂ ਆਪਾਂ ਰੋਸਟ ਕਰਨਾ ਆ। ਹੁਣ ਆਪਾਂ ਜਿਹੜੇ ਸੀਡਸ ਲਏ ਨੇ, ਉਹਨਾਂ ਦੀ ਆਪਾਂ ਬੈਨੀਫਿਟਸ ਦੀ ਗੱਲ ਕਰ ਲਈਏ। ਜਿਹੜੇ ਆਪਾਂ ਖਰਬੂਜੇ ਦੇ ਸੀਡਸ ਲਏ ਨੇ, ਉਹਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਵਿਟਾਮਿਨ ਏ, ਈ, ਸੀ ਆ ਔਰ ਓਮੇਗਾ 3 ਆ, ਠੀਕ ਆ ਜੀ। ਤੇ ਇਹਦੇ ਨਾਲ ਸਾਡੀਆਂ ਹੱਡੀਆਂ ਬਹੁਤ ਮਜ਼ਬੂਤ ਹੁੰਦੀਆਂ ਨੇ ਔਰ ਇਹਦੇ 'ਚ ਕਿਉਂਕਿ ਇਹ 'ਚ ਕਾਫੀ ਹੱਦ ਤੱਕ ਪ੍ਰੋਟੀਨ ਪਾਇਆ ਜਾਂਦਾ ਆ। ਤੇ ਆਪਾਂ ਤਿਲਾਂ ਦੀ ਗੱਲ ਕਰ ਲਈਏ, ਆਪਾਂ ਚਿੱਟੇ ਤਿਲ ਲਏ ਨੇ ਤੇ ਇਹ ਸਾਡੇ ਜਿਹੜੇ ਤਿਲ ਆ, ਇਹ ਸਾਡੇ ਜਿਹੜੇ ਕੈਲਸਟ੍ਰੋਲ ਆ, ਇਹਨੂੰ ਰਿਡਿਊਸ ਕਰਦੇ ਆ, ਠੀਕ ਆ ਜੀ। ਤੇ ਜਿਹੜਾ ਸਾਡਾ ਹਾਈ ਬਲੱਡ ਪ੍ਰੈਸ਼ਰ ਆ, ਉਹਨੂੰ ਵੀ ਠੀਕ ਕਰਦੇ ਆ ਤੇ ਸਾਡੀ ਹੱਡੀਆਂ ਦੀ ਹੈਲਥ ਵਾਸਤੇ ਤਾਂ ਬਹੁਤ ਵਧੀਆ ਨੇ। ਤੇ ਇਹਦੇ 'ਚ ਕਾਫੀ ਮਾਤਰਾ ਦੇ ਵਿੱਚ ਜਿਹੜਾ ਆ ਫਾਈਬਰ ਪਾਇਆ ਜਾਂਦਾ ਆ ਤੇ ਹੈਲਦੀ ਫੈਟਸ ਪਾਏ ਜਾਂਦੇ ਨੇ, ਪ੍ਰੋਟੀਨ ਪਾਇਆ ਜਾਂਦਾ ਆ, ਕੈਲਸ਼ੀਅਮ ਪਾਇਆ ਜਾਂਦਾ ਆ, ਮੈਗਨੀਸ਼ੀਅਮ ਪਾਇਆ ਜਾਂਦਾ ਆ, ਜ਼ਿੰਕ ਪਾਇਆ ਜਾਂਦਾ ਆ। ਤੇ ਜੇ ਆਪਾਂ ਅਲਸੀ ਦੀ ਗੱਲ ਕਰ ਲਈਏ ਤੇ ਅਲਸੀ ਸਾਡੀ ਜਿਹੜੀ ਆ ਕਬਜ਼ ਨੂੰ ਬਹੁਤ ਰਿਲੀਫ ਕਰਦੀ ਆ, ਸਾਨੂੰ ਕੌਂਸਟੀਪੇਸ਼ਨ ਤੋਂ ਕਾਫੀ ਰਿਲੀਫ ਮਿਲਦਾ ਆ ਤੇ ਇਹਦੇ ਨਾਲ ਵੀ ਬਲੱਡ ਪ੍ਰੈਸ਼ਰ ਜਿਹੜਾ ਆ ਲੋ ਹੁੰਦਾ ਆ। ਮੈਨੂੰ ਪਤਾ ਨਹੀਂ ਲੱਗਾ ਅੱਜ ਤੱਕ ਬੀਬੀਆਂ ਕਿਉਂ ਕਹਿੰਦੀਆਂ ਰਹੀਆਂ ਕਿ ਅਲਸੀ ਦੇ ਨਾਲ ਬੀਪੀ ਹਾਈ ਹੁੰਦਾ ਆ ਜਾਂ ਅਲਸੀ ਗਰਮ ਹੁੰਦੀ ਆ। ਤੇ ਇਹਦੇ ਨਾਲ ਸਾਡੀ ਸਕਿਨ ਔਰ ਹੇਅਰ 'ਤੇ ਬਹੁਤ ਵਧੀਆ ਫਰਕ ਪੈਂਦਾ ਆ ਜੇ ਅਸੀਂ ਇਹਨੂੰ ਰੈਗੂਲਰ ਲੈਂਦੇ ਹਾਂ, ਠੀਕ ਆ ਜੀ। ਤੇ ਜੇ ਕੱਦੂ ਦੇ ਬੀਜ ਦੀ ਗੱਲ ਕਰ ਲਈਏ ਤੇ ਇਹਦੇ ਵਿੱਚ ਬਹੁਤ ਸਾਰਾ ਵਿਟਾਮਿਨ ਈ ਹੁੰਦਾ ਆ ਤੇ ਸਾਡੇ ਜਿਹੜਾ ਸ਼ੂਗਰ ਨੂੰ ਵੀ ਬੈਲੈਂਸ ਕਰਦੀ ਆ ਤੇ ਸਾਡੇ ਇਮਿਊਨ ਸਿਸਟਮ ਨੂੰ ਵੀ ਸਟਰੋਂਗ ਕਰਦੇ ਆ ਤੇ ਸਾਡੇ ਸਕਿਨ ਨੂੰ ਤੇ ਸਾਡੇ ਵਾਲਾਂ ਨੂੰ ਵੀ ਕਾਫੀ ਫਾਇਦਾ ਦਿੰਦੇ ਆ। ਔਰ ਸਾਡੀ ਜਿਹੜੀ ਸਲੀਪ ਆ, ਉਹ ਇੰਬੈਲੈਂਸ ਹੋਈ ਹੁੰਦੀ ਆ ਜਾਂ ਸਾਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ ਚੰਗੀ ਤਰ੍ਹਾਂ, ਤੇ ਉਹ ਬੜੀ ਵਧੀਆ ਹੁੰਦੀ ਆ, ਉਹਦੇ 'ਤੇ ਬਹੁਤ ਫਰਕ ਪੈਂਦਾ ਆ, ਪਰ ਜੇ ਅਸੀਂ ਰੈਗੂਲਰ ਲੈਂਦੇ ਹਾਂ ਤੇ, ਠੀਕ ਆ ਜੀ। ਹੁਣ ਮੈਂ ਦੇਖਿਆ ਕਿ ਆਪਣਾ ਭੁੱਜ ਗਿਆ ਆ ਸਾਰਾ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ, ਠੀਕ ਆ ਜੀ। ਦੁੱਧ ਪਾ ਦਾਂਗੇ ਖੀਰ ਵਾਂਗੂ।
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ, ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾਵਾਂਗੇ ਤੇਜ਼ ਗੈਸ ਦੇ ਉੱਪਰ ਅੱਛੀ ਤਰ੍ਹਾਂ। ਆਪਾਂ ਇਹਨੂੰ ਚੰਗੀ ਤਰ੍ਹਾਂ ਜਿਵੇਂ ਖੀਰ ਸੰਘਣੀ ਹੁੰਦੀ ਆ ਜਿੰਨੀ ਦੇਰ ਤੱਕ, ਹੈ ਨਾ, ਉਨੀ ਦੇਰ ਜਿੰਨੀ ਦੇਰ ਸੰਘਣਾ ਨਹੀਂ ਹੋ ਜਾਂਦਾ ਆਪਾਂ ਕਰਾਂਗੇ। ਵਿੱਚ ਆਪਾਂ ਇਹਨਾਂ ਦੇ ਸੀਡਸ ਪਾ ਦਿੱਤੇ ਆ। ਸੀਡਸ ਚਾਹੋ ਤੇ ਤੁਸੀਂ ਇਹਨੂੰ ਉਤਾਰ ਕੇ ਵੀ ਪਾ ਸਕਦੇ ਹੋ, ਐਜ਼ ਸੱਚ ਕੋਈ ਨਹੀਂ ਆ। ਮੈਂ ਥੋੜ੍ਹੇ ਜਿਹੇ ਰੋਸਟਡ ਸੀਡਸ ਲਏ ਨੇ। ਜਿਹੜੇ ਰੋਸਟਡ, ਜਿਸ ਤਰ੍ਹਾਂ ਆਪਾਂ ਸਾਰੇ ਸੀਡਸ ਆ ਉਹ ਰੋਸਟ ਕਰ ਲਈਦੇ ਆ, ਤੇ ਰੋਸਟ ਕਰਨ ਦੇ ਨਾਲ ਨਾ ਕਰੰਚ ਬੜਾ ਬਹੁਤ ਵਧੀਆ ਆਉਂਦਾ ਆ, ਸਵਾਦ ਵੱਖਰਾ ਹੀ ਸਵਾਦ ਹੋ ਜਾਂਦਾ ਸੀਡਸ ਦਾ। ਤੇ ਹੁਣ ਆਪਣਾ ਇਹ ਬਣ ਕੇ ਹੋ ਗਿਆ ਹੈ ਤਿਆਰ। ਆਪਾਂ ਇਹਨੂੰ ਥੋੜ੍ਹੀ ਜਿਹੀ ਫਲੇਮ ਘੱਟ ਹੋ ਲੈਣ ਦਈਏ ਤੇ ਬਾਅਦ ਵਿੱਚ ਆਪਾਂ ਇਹਨੂੰ ਆਪਣੇ ਬਾਊਲ 'ਚ ਟਰਾਂਸਫਰ ਕਰਾਂਗੇ। ਤੁਸੀਂ ਦੇਖ ਰਹੇ ਹੋ ਕਿੰਨਾ ਸੋਹਣਾ, ਮਤਲਬ ਸੰਘਣਾ ਸੰਘਣਾ ਔਰ ਬਹੁਤ ਹੀ ਸਵਾਦ ਰੈਸਿਪੀ ਬਣਦੀ ਆ। ਇਸ ਤਰ੍ਹਾਂ ਦਾ ਨਹੀਂ ਆ ਕਿ ਤੁਸੀਂ ਇਹਨੂੰ ਖਾਓਗੇ ਤੇ ਤੁਹਾਨੂੰ ਫੀਲ ਹੋਏਗਾ ਕਿ ਤੁਸੀਂ ਕੁਛ ਮਤਲਬ ਠੀਕ ਨਹੀਂ ਖਾ ਰਹੇ ਜਾਂ ਤੁਹਾਨੂੰ ਸਵਾਦ ਨਹੀਂ ਲੱਗ ਰਿਹਾ। ਬਹੁਤ ਹੀ ਡਿਲੀਸ਼ੀਅਸ ਲੱਗਣ ਵਾਲਾ ਆ ਇਹ, ਬਹੁਤ ਮਜ਼ੇ ਦੀ ਚੀਜ਼ ਆ ਇਹ। ਹੁਣ ਆਪਾਂ ਜਿਹੜਾ ਆ ਇਹਨੂੰ ਆਪਣੇ ਬਾਊਲ 'ਚ ਟਰਾਂਸਫਰ ਕਰਦੇ ਹਾਂ। ਇਹਨੂੰ ਆਪਾਂ ਕਰਾਂਗੇ ਆਪਣੇ ਬਾਊਲ 'ਚ ਟਰਾਂਸਫਰ। ਤੁਸੀਂ ਚਾਹੋ ਤੇ ਇਹਦੇ ਉੱਪਰੋਂ ਕੁਛ ਨਾ ਕੁਛ ਤੁਸੀਂ ਪਾ ਸਕਦੇ ਹੋ, ਵੈਸੇ ਲੋੜ ਨਹੀਂ ਆ, ਪਰ ਮੈਂ ਥੋੜ੍ਹੀ ਜਿਹੀ ਕਾਲੀ ਸੌਗੀ ਜਿਹੜੀ ਆ ਉਹ ਪਾਈ ਸੀ ਤੇ ਮੈਂ ਉੱਪਰ ਦੀ ਹਨੀ ਪਾਇਆ ਆ। ਤੁਸੀਂ ਚਾਹੋ ਤੇ ਤੁਸੀਂ ਸ਼ੱਕਰ ਵਗੈਰਾ ਪਾ ਸਕਦੇ ਹੋ, ਠੀਕ ਆ ਜੀ। ਇਹ ਟੋਟਲੀ ਤੁਹਾਡੇ ਤੇ ਆ, ਜਿਨ੍ਹਾਂ ਨੇ ਨਹੀਂ ਵੀ ਚੀਨੀ ਵੀ ਪਾਣੀ ਉਹ ਚੀਨੀ ਵੀ ਪਾ ਸਕਦਾ ਹੈ, ਤੁਹਾਡੀ ਆਪਣੀ ਮਰਜ਼ੀ ਆ, ਠੀਕ ਆ ਜੀ। ਤੇ ਮੈਨੂੰ ਤਾਂ ਆਏ ਕਿ ਨੈਚੁਰਲ ਸ਼ੂਗਰ ਆ ਤੇ ਹਨੀ ਠੀਕ ਲੱਗਿਆ। ਤੇ ਇਹਦੇ ਉੱਪਰ ਤੁਸੀਂ ਚਾਹੋ ਤਾਂ ਕੁਛ ਨਾ ਕੁਛ ਤੁਸੀਂ ਪਾ ਸਕਦੇ ਹੋ ਆਪਣੀ ਮਰਜ਼ੀ ਨਾਲ। ਮੈਂ ਥੋੜ੍ਹੀ ਜਿਹੀ ਕਾਲੀ ਸੌਗੀ ਪਾਈ ਸੀਗੀ, ਵੈਸੇ ਆਪਸ਼ਨਲ ਆ, ਕੋਈ ਉਹ ਨਹੀਂ ਆ, ਤੁਹਾਡੀ ਆਪਣੀ ਮਰਜ਼ੀ ਆ, ਠੀਕ ਆ ਜੀ। ਤੇ ਬਹੁਤ ਹੀ ਸਵਾਦ ਤੁਹਾਡਾ ਨਾਸ਼ਤਾ ਬਣ ਗਿਆ ਜੀ।
ਹਾਂਜੀ, ਜਿਵੇਂ ਕਿ ਤੁਸੀਂ ਕਿਚਨ 'ਚ ਦੇਖਿਆ ਕਿ ਆਪਾਂ ਬਹੁਤ ਹੀ ਈਜ਼ੀ ਪੀਜ਼ੀ ਜਿਹੀ ਰੈਸਪੀ ਰੈਡੀ ਕੀਤੀ ਆ। ਤੇ ਇਹਨੂੰ ਤੁਸੀਂ, ਮੈਂ ਤਾਂ ਇਹਦੇ ਨਾਲ ਬਲੈਕ ਕਾਫੀ ਲਈ ਸੀ, ਕਿਉਂਕਿ ਕਈ ਵਾਰ ਦੁੱਧ ਵਾਲੀਆਂ ਚੀਜ਼ਾਂ ਖਾਣ ਦੇ ਨਾਲ ਆਪਾਂ ਨੂੰ ਸੁਸਤੀ ਜਿਹੀ ਪੈ ਜਾਂਦੀ ਆ। ਤੁਸੀਂ ਇਹਦੇ ਨਾਲ ਚਾਹ ਨਹੀਂ ਲੈਣੀ, ਬਲੈਕ ਕਾਫੀ ਲੈ ਸਕਦੇ ਹੋ, ਬਲੈਕ ਟੀ ਲੈ ਸਕਦੇ ਹੋ, ਗ੍ਰੀਨ ਟੀ ਲੈ ਸਕਦੇ ਹੋ। ਤੇ ਕੁਝ ਨਹੀਂ ਵੀ ਲੈਣਾ ਤੇ ਤੁਹਾਡੀ ਮਰਜ਼ੀ ਆ। ਤੇ ਹੁਣ ਮੇਰੀਆਂ ਭੈਣਾਂ ਕਈ ਕਹਿਣਗੀਆਂ ਕਿ ਤੁਸੀਂ ਆਪਣਾ ਫੇਸ ਨਹੀਂ ਦਿਖਾਉਂਦੇ, ਤੇ ਮੈਂ ਸੋਚਦੀ ਹਾਂ ਕਿ ਜਿਵੇਂ ਦਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜ਼ਮਾਨਾ ਆ ਰਿਹਾ ਆ, ਜੋ ਕੁਛ ਹੋ ਰਿਹਾ ਆ, ਤੁਸੀਂ ਆਪਣਾ ਫੇਸ ਨਹੀਂ ਐਕਸਪੋਜ਼ ਕਰੋ ਤਾਂ ਹੀ ਬਹੁਤ ਵਧੀਆ ਆ। ਤੇ ਅਗਰ ਤੁਹਾਨੂੰ ਸਾਰੀਆਂ ਮੇਰੀਆਂ ਭੈਣਾਂ ਨੂੰ ਇਹ ਵੀਡੀਓ ਅੱਛੀ ਲੱਗੇ, ਰੈਸਪੀ ਅੱਛੀ ਲੱਗੇ, ਤੇ ਤੁਸੀਂ ਮੈਨੂੰ ਪਲੀਜ਼ ਆਪਣਾ ਪਿਆਰ ਜ਼ਰੂਰ ਦਿਓ, ਤੇ ਫਿਰ ਮੈਂ ਰੋਜ਼ ਤੁਹਾਡੇ ਵਾਸਤੇ ਕੋਈ ਨਾ ਕੋਈ ਵਧੀਆ ਜਿਹੀ ਰੈਸਪੀ ਜ਼ਰੂਰ ਲੈ ਕੇ ਆਉਂਗੀ। ਤੇ ਇਸੇ ਦੇ ਨਾਲ ਮੈਂ ਆਪਣਾ ਵੀਡੀਓ ਐਂਡ ਕਰਦੀ ਹਾਂ। ਓਕੇ ਜੀ, thank you.